ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 94ਵੀਂ ਚੱਲੀ। ਸਤਿਗੁਰੂ ਗੋਬਿੰਦ ਸਿੰਘ ਜੀ ਦੀਨ ਦਿਆਲ ਜੀ ਪੰਥ ਕਾ ਬਾਲੀ ਮੁਗਰ ਗ੍ਰਾਮ ਵਿਖੇ ਦੀਨ ਦਿਆਲ ਦੀਵਾਨ ਲਗਾਇਆ। ਬਚਨ ਕੀਤਾ, ਨਾਨਕ ਸੱਚੇ ਨਾਮ ਬਿਨ ਕੀਆ ਟਿਕੈ ਕਿਆ ਤਗੂ। ਇਤਨੇ ਵਿੱਚ ਗੁਰੂ ਜੀ ਕੇ ਹਜ਼ੂਰ ਵਿਖੇ ਦੱਖਣੀ ਪੰਡਿਤ ਆਏ, ਨਮਸਕਾਰ ਕਰੀ ਔਰ ਚਰਚਾ ਕਰੀ। ਕਹਾ, ਆਖਣ ਬੋਲਣ ਥੀ ਆਤਮਾ ਰਹਿਤ ਹੈ, ਤੁਸੀਂ ਕੀ ਕਹਿੰਦੇ ਹੋ? ਕਿਸ ਮੱਤੇ ਕੋ ਸਿੱਧਾ ਰੱਖਿਆ ਹੈ? ਜੋ ਪਰਮੇਸ਼ਵਰ ਸਾਥ ਪ੍ਰੀਤ ਰੱਖਣੀ ਇਹ ਜੋਗ ਮਤ ਹੈ। ਸ਼ਬਦ ਉਚਾਰਿਆ, ਗਿਆਨ ਮਦਨੀ ਨਰੇਤਾ RAM, ਇਨ ਬਿਧ ਜਪੀਏ ਕੇਵਲ RAM। ਰੋਲ ਵਿਰੋਲ ਲਿਆ ਹਮ ਮਖਨ, ਨਾਨਕ ਕਹੈ ਜੋਗ ਕੇ ਲਖਨ। ਆਏ ਹਰਖ ਨਾ ਗਏ ਸੋਗ, ਸਮਸਰ ਰਹੇ ਨਾ ਵਿਆਪੇ ਰੋਗ। ਸੰਜਮ ਰਹੇ ਨਾ ਵਿਨਸੈ ਪੁੱਤ, ਨਾਨਕ ਕਹੈ ਸੋਈ ਅਵਿਦੁਤ। ਅਲੁ ਮਲੋ ਖਾਏ ਸਿਰ ਛਾਈ ਪਾਏ, ਮੂਰਖੇ ਅੰਧਪਾਤੇ ਗਵਾਏ। ਜੋ ਹਰਖ ਸੋਗ ਥੀ ਰਹਿਤ ਸੋ ਸਬਦੂਤ ਜਾਣ। ਬਚਨ ਕੀਤਾ, ਅਸੀਂ ਤੋਪਾਂ ਤੇ ਗੋਲੇ ਡਾਲਨੇ ਹਾਂ ਔਰ ਭਗਤੀ ਰੂਪ ਕਿਲਾ ਉਸਾਰਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਤ ਐਸੀ ਸੰਗਤ ਹੈ। ਰਹਿਤ ਮਰਿਆਦਾ ਬਾਣਾ ਰੂਪ ਸਾਡੀ ਫੌਜ ਹੈ। ਖਿਮਾ, ਸੰਤੋਖ, ਦਇਆ, ਧਰਮ, ਤੀਰਥ, ਜਪ, ਤਪ ਅਸਾਡੇ ਤੰਬੂ ਹੈ। ਪ੍ਰੇਮੀ ਰੂਪੀ ਦਾਰੂ ਨਾਮ ਰੂਪ ਪਲੀਤਾ ਹੈ। ਗੋਲੇ ਇਹ ਸਾਡੀਆਂ ਸਾਖੀਆਂ ਹੈ। ਜੇ ਕਿਸੇ ਦੇ ਕੰਨਾਂ ਰੂਪੀ ਬੁਰਜ ਵਿਖੇ ਪੜਨਗੇ, ਉਸਦੇ ਹਿਰਦੇ ਵਿਖੇ ਜੋ ਹੰਕਾਰ ਰੂਪੀ ਕਿਲਾ ਹੈ ਉਸ ਨੂੰ ਤੋੜਨਗੇ। ਸ਼ਾਸਤਰ, ਵੇਦ, ਪੁਰਾਣ, ਕਤੇਬ, ਕੁਰਾਨ ਦੀ ਫੌਜ ਨੂੰ ਮਾਰਨਗੇ। ਸਿੰਘ ਪੰਥ ਗਿਆਨ ਗੋਲਾ ਹੈ। ਜਿਸ ਦੇ ਕੰਨਾਂ ਵਿਖੇ ਗਿਆਨ ਪੜੇਗਾ ਸੋ ਜਗਤ ਗੁਰੂ ਗੋਬਿੰਦ ਸਿੰਘ ਜੀ ਦੇ ਨਿਸ਼ਾਨ ਝੂਲਦੇ ਦੇਖੇਗਾ। ਉਹਨਾਂ ਕੇ ਹਿਰਦੇ ਵਿਖੇ ਬੜਾ ਭਾਰੀ ਕਲੇਸ਼ ਉਪਜਿਆ। ਕਹਿਣ ਲੱਗੇ, ਇਹੋ ਜਿਹੇ ਬਚਨ ਸਾਡੀ ਮਰਿਆਦਾ ਕੇ ਪਾਸ ਜ਼ਾਹਰ ਕਰਨਗੇ। ਜਿਸ ਦੇ ਕੰਨਾਂ ਵਿਖੇ ਪੜਨਗੇ ਉਹ ਸਾਡੀਆਂ ਕਰਤੱਵਾਂ ਨੂੰ ਦੇਖ ਹਾਸੀ ਕਰਨਗੇ। ਮਨ ਵਿੱਚ ਜਾਣਨਗੇ ਕਿ ਇਹ ਗੁਰੂ ਸੱਚਾ ਕਲਗੀਧਾਰੀ ਜਗਤ ਗੁਰੂ ਅਵਤਾਰ ਹੋਇਆ ਹੈ। ਗੁਰੂ ਜੀ ਕੀ ਆਏ ਚਰਨੀ ਲਾਗੇ, ਹੇ ਗਰੀਬ ਨਿਵਾਜ ਜੀ, ਤੁਸੀਂ ਅਸਾਂ ਗਰੀਬ ਪਰ ਦਇਆ ਕਿਰਪਾ ਮਿਹਰ ਦੀ ਨਜ਼ਰ ਕਰੋ। ਤੁਸੀਂ ਸਭਨਾ ਪੰਥਾਂ ਦੇ ਧਨੀ ਹੋ, ਦੀਨ ਤੁਹਾਡੇ ਘਰ ਵਿਖੇ ਹੈ। ਆਪਣਾ ਜੋ ਉਪਦੇਸ਼ ਨਿਰਲੋਭ ਹੈ, ਸਾਰਾ ਸੰਸਾਰ ਕਬੂਲ ਕਰੇਗਾ। ਬਚਨ ਹੋਇਆ, ਤੁਸੀਂ ਜਪਜੀ ਮੰਤਰ ਪੜ੍ਹੋ, ਆਪਣੀ ਕਲਿਆਣ ਕਰੋ, ਸੁਖ ਪਾਓ।
ਇੱਕ ਸਿੱਖ ਤੇ ਸਿੱਖਣੀ ਸਤਿਗੁਰੂ ਜੀ ਦੇ ਚਰਨਾਂ ਵਿਖੇ ਆਏ, ਹੱਥ ਜੋੜ ਪ੍ਰਾਰਥਨਾ ਕਰੀ, ਜੀ ਸੱਚੇ ਪਾਤਸ਼ਾਹ ਗੁਰੂ ਜੀ, ਅਸੀਂ ਦੇਵੀ ਤੇ ਨਿਗਾਹੇ ਦੀ ਸੇਵਾ ਬਹੁਤ ਕਰੀ ਹੈ। ਸਾਡੇ ਘਰ ਧੰਨ ਪੁੱਤਰ ਪ੍ਰਾਪਤ ਹੋਇਆ ਹੈ। ਅਸੀਂ ਐਸਾ ਚਮਕਾਰਾ ਦੇਖਿਆ ਸੀ, ਹੁਣ ਪੁੱਤਰ ਮਰ ਗਏ ਹੈ, ਧਨ ਵੀ ਜਾਂਦਾ ਰਿਹਾ ਹੈ। ਅਸੀਂ ਤੀਵੀਂ ਖਾਵੰਦ ਦੋਨੋਂ ਹੀ ਰਹਿ ਗਏ ਹਾਂ ਜੀ। ਸਾਨੂੰ ਨਾ ਕੋਈ ਮਦਦ ਦੇਵੀ ਦਿੰਦੀ ਹੈ ਔਰ ਨਾ ਕੋਈ ਸੁਲਤਾਨ ਸਾਡੀ ਖਬਰ ਲੈਂਦੇ ਹੈ। ਨਾ ਅਸੀਂ ਇਤੱਕੇ ਰਹੇ ਹਾਂ, ਨਾ ਉਤੱਕੇ ਰਹੇ, ਔਰ ਵਿੱਚ ਕਾਹੇ ਖਾਂਦੇ ਕੁੱਤਕੇ ਰਹੇ। ਜੋ ਮਾਤਾ ਪਿਤਾ ਸਭਨਾ ਪੁੱਤਰ ਕਉ ਇੱਕ ਜਾਣੈ, ਉਹ ਸਵਰਗਾਂ ਦੇ ਅਧਿਕਾਰੀ ਹੋਣਗੇ। ਵੱਡੇ ਪੁੱਤ ਦਾ ਆਦਰ ਜ਼ਿਆਦਾ ਕਰਨਾ ਯੋਗ ਹੈ। ਬਚਨ ਹੁਆ, ਮਹਾਮਾਈ ਕੀ ਪੂਜਾ ਕਰੈ, ਨਰ ਸੋ ਨਾਰੀ ਹੋਇ ਅਵਤਰੈ, ਮ੍ਰਿਤ ਮੰਡਲ ਜਗ ਸਾਜਿਆ, ਜਿਉ ਬਾਲੂ ਘਰ ਬਾਰ। ਬਚਨ ਹੁਆ, ਅਬ ਤੁਸੀਂ ਉਹਨਾਂ ਦੋਨਾਂ ਨੂੰ ਤਿਆਗੋ ਔਰ ਸੱਚੇ ਗੁਰੂ ਕਾ ਆਸਰਾ ਕਰੋ। ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਵਾਓ, ਸੁਖਣਾ ਮੰਨੋ, ਧੰਨ ਪੁੱਤਰ ਹੋਵੇਗਾ। ਸਤਨਾਮ ਵਾਹਿਗੁਰੂ ਜਾਪ ਕਰੋ, ਨਿਸ਼ਚੈ ਸੇ ਜਪਜੀ ਸਾਹਿਬ ਦਾ ਪਾਠ ਕਰੋ, ਸਾਰੀਆਂ ਪਿਛਲੀਆਂ ਭੁੱਲਾਂ ਬਖਸ਼ੀਆਂ ਜਾਣਗੀਆਂ। ਬਚਨ ਹੋਇਆ, ਮੋਇਆਂ ਨਾਲ ਪਿਆਰ ਮੱਥੇ ਟੇਕਣੇ, ਜਿਉਂਦਿਆਂ ਨਾਲ ਵੈਰ, ਇੰਨੀ ਗਲੀ ਭਗਤੀ ਕਦੇ ਨਾ ਹੁੰਦੀ ਖੈਰ। ਜਿਹੜੇ ਹਿੰਦੂ ਆਪਣੇ ਗੁਰੂ ਦੇਵਤੇ ਕੋ ਛੱਡ ਕੇ ਤੁਰਕਾਂ ਦੇ ਪੀਰਾਂ ਕੋ ਮੰਨਦੇ ਹਨ, ਉਹ ਤੁਰਕਾਂ ਦੇ ਬੀਜ ਹੀ ਹਨ। ਕੁਸੰਗ ਦੋਸ਼ ਦਾ ਇਹ ਫਲ ਜਾਣੋ। ਤਾਂ ਸ੍ਰੀ ਗੁਰੂ ਮਹਾਰਾਜ ਕਰੁਣਾ ਭੰਡਾਰ ਸ੍ਰੀ ਮੁਖਵਾਕ ਸ਼ਬਦ ਉਚਾਰਿਆ, ਅਜੋ ਕੁਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੇ, ਕਹੋ ਨਾਨਕ ਤੇਹ ਭਜਨ ਤੇ ਨਿਰਭੈ ਪਦ ਪਾਵੇ। ਸੰਗਤ ਪੁੱਛਿਆ, ਹੇ ਕਰੁਣਾ ਨਿਧਾਨ, ਵਿਦਿਆ ਸਾਗਰ ਜਗਤ ਉਜਾਗਰ ਸੱਚੇ ਪਾਤਸ਼ਾਹ, ਅਵਤਾਰਾਂ ਵਿਖੇ ਸ਼ਕਤੀ ਹੋਤੀ ਹੈ ਜਿਸ ਨੂੰ ਈਸ਼ਰ ਸ਼ਕਤੀ ਆਖਦੇ ਹਨ। ਸੰਸਾਰ ਦੀ ਚਰ ਅਚਰ ਚਾਰੇ ਖਾਣੀ ਤਿੰਨੇ ਲੋਕ ਨੌ ਖੰਡ ਇਹ ਪ੍ਰਿਥਵੀ ਸਾਰੀ ਗਿਣਤੀ ਹਿਸਾਬ ਕਿਸ ਤਰ੍ਹਾਂ ਰੱਖਦੇ ਹਨ? ਜੀ ਮਾਇਆ ਬੇਅੰਤ ਹੈ। ਗੁਰੂ ਜੀ ਬਚਨ ਕੀਤਾ, ਸਰਬ ਨਿਰੰਤਰ ਏਕੋ ਦੇਖੇ, ਕਹੋ ਨਾਨਕ ਜਾ ਕੇ ਮਸਤਕ ਲੇਖੋ। ਮਾਲੇ ਫੁੱਲ ਪਾਤੀ ਡਾਲੀ ਫਲ ਗਿਣਤੀ ਨਹੀਂ, ਔਰ ਸਾਰੇ ਬਾਗ ਬੂਟੇ ਦੀ ਰੱਛਿਆ ਕਰਦਾ ਹੈ। ਇਸੇ ਪ੍ਰਕਾਰ ਉਸ ਮਾਲੀ ਪਰ ਅਥਵਾ ਉਸਦੇ ਸਿਰ ਉੱਪਰ ਰਾਜਾ ਹੋਤਾ ਹੈ। ਅਕਾਲ ਪੁਰਖ ਕੇ ਆਗੇ ਕਿਸੇ ਕੋਨੇ ਕਾ ਅਵਤਾਰ ਸ਼ਕਤੀ ਚਮਤਕਾਰ ਹੈ। ਗੁਰੂ ਅੰਤਰਜਾਮੀ ਸ਼ਬਦ ਉਚਾਰਿਆ, ਕੇਤੇ ਰਾਮ ਰਵਾਲ, ਕੇਤੇ ਰਾਮ ਰਵਾਲ, ਕੇਤੇ ਰਾਮ ਕ੍ਰਿਸ਼ਨ ਹੋਏ। ਅਕਾਲ ਪੁਰਖ ਬੇਅੰਤ ਹੈ, ਅਨੰਤ ਹੈ। ਹੇ ਸਿੱਖੋ, ਸਰਬੱਗ ਅਲਪਗ ਕਹਿਣੇ ਹੀ ਮਾਤਰ ਹੈ। ਦ੍ਰਿਸ਼ਟਾਂਤ, ਸਤਜੁਗ ਜਹਾਂ ਸੱਚੋ ਸੱਚ, ਜਹਾਂ ਵੇਦ ਪਾਠ ਤਹਾਂ ਦੁਆਪਰ, ਜਹਾਂ ਜਗ ਹੋਮ ਤਹਾਂ ਤ੍ਰੇਤਾ, ਜਹਾਂ ਕਲੇਸ਼ ਤਹਾਂ ਕਲਯੁਗ। ਚਾਰੇ ਯੁੱਗ ਸਦਾ ਹੀ ਵਰਤਦੇ ਰਹਿੰਦੇ ਹਨ। ਸਿੱਖੋ, ਕਲੇਸ਼ ਕਾ ਤਿਆਗ ਕਰੋ ਤਾਂ ਸਤਜੁਗ ਵਰਤੇਗਾ। ਹੇ ਸਿੱਖੋ, ਉਸ ਪਰਮੇਸ਼ਵਰ ਕੀ ਗਿਣਤੀ ਉਹੀ ਪਰਮੇਸ਼ਵਰ ਆਪ ਹੀ ਕਰ ਸਕਦਾ ਹੈ। ਹੇ ਸਿੱਖੋ ਸੰਤੋ, ਪਰਮੇਸ਼ਵਰ ਜੀ ਕਾ ਸਿਮਰਨ ਕਰਨੇ ਸੇ ਸਦਾ ਹਾਜ਼ਰ ਨਾਜ਼ਰ ਹੈ। ਹੇ ਸਿੱਖੋ, ਗੁਰੂ ਕੇ ਨਾਮ ਪਰ ਧਰਮ ਅਰਥ ਦਿੰਦੇ ਰਹਿਓ। ਗੁਰੂ ਮੰਦਰ ਧਰਮਸ਼ਾਲਾ ਨੂੰ ਮੰਨੋ, ਤਿਲ ਕਾ ਮਾਣ ਹੋਏ ਫਲੇਗਾ। ਜੋ ਕੋਈ ਧਰਮਸ਼ਾਲਾ, ਕੋਠਾ, ਸਰਾਹੇ ਰੂਪ ਮੁਸਾਫਰਖਾਨਾ ਬਣਾਵੇਗਾ, ਉਸ ਕੋ ਸੋਨੇ ਕੇ ਮੰਦਰ ਪ੍ਰਾਪਤ ਹੋਵੇਂਗੇ। ਜੋ ਕੋਈ ਦੀਵਾ ਬਾਲੇਗਾ, ਉਸ ਕੋ ਸੂਰਜ ਕੇ ਚਾਨਣ ਜਿਤਨੀ ਰੋਸ਼ਨੀ ਪ੍ਰਾਪਤ ਹੋਵੇਗੀ ਦਰਗਾਹ ਵਿਖੇ। ਜਿਹੜਾ ਪਾਣੀ ਦੇ ਘੜੇ ਭਰ ਕੇ ਪਿਲਾਵੇਗਾ, ਸਾਧ ਸੰਤਨ ਕੀ ਧਰਮਸ਼ਾਲਾ ਮੇਂ ਸੇਵਾ ਕਰੇਗਾ ਔਰ ਹਾਥ ਕੇ ਸਾਥ ਜਲ ਪਿਲਾਵੇਗਾ, ਉਸਕੋ ਸਵਰਗ ਵਿਖੇ ਦੁੱਧ ਪ੍ਰਾਪਤ ਹੋਵੇਗਾ ਪੀਣ ਦੇ ਵਾਸਤੇ। ਔਰ ਜੋ ਸਫ ਮੰਜਾ, ਸਤਰੰਗੀ ਦੁਤਈ, ਤੁਲਾਈ, ਗ੍ਰੰਥੀ ਪੋਥੀ ਬੇਗਮ, ਨਿਹੰਗ ਸਿੰਘ ਰਹਿਤ ਮਰਿਆਦਾ ਵਾਲੇ ਕਉ ਦੇਵੇਗਾ ਔਰ ਉਹ ਮੁਸਾਫਿਰ ਨਾਲ ਰਲ ਵਰਤੇਗਾ, ਉਸਕੋ ਬੜੇ ਆਨੰਦ ਸੇ ਪਲੰਗ ਵਿਛਾਏ ਮਿਲਣਗੇ। ਜਿਹੜਾ ਟੁੱਟੇ ਮੰਦਰ ਧਰਮਸ਼ਾਲਾ ਕੀ ਲਿੰਬਾਈ ਪੁਚਾਈ ਕਰੇਗਾ ਅਥਵਾ ਮੁਰੰਮਤ ਕਰੇਗਾ, ਉਸਕੋ ਸਦਾ ਸਰੀਰ ਸੁਖੀ ਰਹੇਗਾ, ਪਰਲੋਕ ਮੰਦਰ ਰਹਿਣੇ ਕੋ ਮਿਲੇਗਾ। ਜੋ ਆਏ ਗਏ ਮੁਸਾਫਿਰ ਅਤਿਥੀ ਨੂੰ ਭੋਜਨ ਛਕਾਏਗਾ, ਉਸ ਨੂੰ ਪਰਲੋਕ ਵਿਖੇ ਅੰਮ੍ਰਿਤ ਭੋਜਨ ਮਿਲਣਗੇ। ਔਰ ਜੋ ਅੰਨ ਅਥਵਾ ਹੋਰ ਵਸਤੂ ਘਰ ਲਈਏ, ਕੋਠੇ ਵਿੱਚ ਉੱਤੇ ਗੁਰੂ ਘਰ ਦਾਸਾ ਸੋਧ ਕੇ ਰੱਖੀਏ ਤੇ ਗੁਰੂ ਕਾ ਦਸਵੰਧ ਦੇਈਏ, ਗੁਰੂ ਕੀ ਬਰਕਤ ਪਵੇਗੀ, ਅਤੋੜ ਖਜ਼ਾਨਾ ਭਰੇਗਾ, ਗੁਰੂ ਜੀ ਬਰਕਤ ਦੇਵਣਗੇ, ਭੋਜਨ ਮਨ ਭਾਉਂਦੇ ਪ੍ਰਾਪਤ ਹੋਣਗੇ, ਭੰਡਾਰੇ ਦਾ ਮਾਲਕ ਬਣਾਵਣਗੇ। ਜਿਹੜਾ ਧਰਮਸ਼ਾਲਾ ਗੁਰਦੁਆਰੇ ਦੀ ਚੋਰੀ ਕਰੇਗਾ, ਉਸ ਦਾ ਤੇਜ ਘਟੇਗਾ ਔਰ ਦੁਖੀ ਰਹੇਗਾ ਔਰ ਗ੍ਰਹਿ ਵਿਖੇ ਕਲ੍ਹਾ ਰਹੇਗੀ, ਰਾਜ ਡੰਡ ਵੀ ਹੋਵੇਗਾ। ਦਾਨ ਕਰਨੇ ਸੇ ਧਨ ਵਧੇਗਾ, ਨਾਮ ਜਪਣੇ ਸੇ ਸੁਖ ਪ੍ਰਾਪਤ ਹੋਏਗਾ। ਫੇਰ ਸਿੱਖ ਨੇ ਕਿਹਾ, ਜੀ ਪਸ਼ੂਆਂ ਨੂੰ ਕੀੜੇ ਪੈ ਗਏ ਹੈ ਤੇ ਅਸੀਂ ਕੱਢਣੇ ਹਾਂ, ਬਾਹਮਣ ਗੁੱਸਾ ਮਨਾਉਂਦੇ ਹਨ। ਤਾਂ ਬਚਨ ਹੁਆ, ਆੜੂਆਂ ਕੇ ਜਾਂ ਧਤੂਰੇ ਕੇ ਪੱਤੇ ਘੋਟ ਕੇ ਬੰਨੋ, ਸੁਖੀ ਹੋਵੇਗੀ। ਤਾਂ ਫਿਰ ਭਾਈ ਬੁਲਾਕਾ ਸਿੰਘ ਨੇ ਅਰਜ਼ ਕਰੀ, ਅਸੀਂ ਖੁਦ ਦੇਖਾ ਹੈ ਜੀ, ਰਬਾਬੀ ਹੁੱਕਾ ਪੀਂਦੇ ਹਨ ਔਰ ਫਿਰ ਦੀਵਾਨ ਵਿੱਚ ਆਣ ਕੇ ਸ਼ਬਦ ਪੜ੍ਹਦੇ ਹਨ, ਇਹਨਾਂ ਨੂੰ ਤਾੜਨਾ ਚਾਹੀਏ ਜੀ। ਗੁਰੂ ਜੀ ਕਿਹਾ, ਡੇਰੇ ਸੇ ਇਨਕੋ ਨਿਕਾਲ ਦੇਵੋ। ਤਾਂ ਫਿਰ ਗੁਰੂ ਜੀ ਬਚਨ ਕੀਤਾ, ਦੋਹਰਾ, ਆਗਿਆ ਸੰਗਤ ਕੋ ਕਰੀ ਪੁਨ ਸ੍ਰੀ ਗੁਰੂ ਦਸ਼ਮੇਸ਼, ਐਸੇ ਕਰੇ ਜੋ ਫੇਰ ਕੋਈ, ਕਾਢੋ ਦੇਸ ਵਿਦੇਸ਼। ਰੰਜ ਹੋਈ ਕਰ ਗੁਰੂ ਕਹਿਓ, ਇਨ ਰਬਾਬੀਅਨ ਕੇਰ, ਮਾਰ ਗੁਰੂ ਕੀ ਸਦਾ ਰਹੈ, ਮਾਂਗੇ ਸਾਂਝ ਸਵੇਰ। ਹੁੱਕਾ ਪੀਵੇ ਸਦ ਸਦਾ, ਕਰੇ ਮਸੀਤ ਨਿਵਾਜ, ਪੜੇ ਸ਼ਬਦ ਕਹੇ ਕੁਫਰ ਕੋ ਬੋਲਿਓ ਜਾਏ ਕੋ ਕਾਜ। ਸਿੱਖ ਰਬਾਬੀ ਗੁਰੂ ਕੇ ਗੁਰ ਬੀਜ ਬੁਲਾਓ, ਵਾਹਿਗੁਰੂ ਜੀ ਕੀ ਫਤਿਹ ਕਹਿ ਕਰ ਸਿੰਘ ਸਜਾਓ। ਸਾਖੀ ਸੰਪੂਰਨ ਕਰੀ ਸ੍ਰੀ ਗੁਰੂ ਬਚਨ ਦੀਵਾਨ, ਆਗਿਆ ਪਾਏ ਸੰਗਤ ਚੱਲੀ ਸਤਿਗੁਰ ਕੀ ਆਗਿਆ ਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।